ਆਓ ਇੱਧਰ, ਉਹ ਨਾਰੇ ਮਾਰੋ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਇੱਧਰ ਇੱਧਰ। ਇਹ ਸ਼ੁਰੂਆਤ ਤੁਹਾਡੇ ਤੋਂ ਕੀਤੀ ਜੀ। ਆਂਟੀ ਆਂਟੀ ਮੈਂ ਤੁਹਾਡੇ ਨਾਲ ਭਾਈ ਪਿੱਛੇ ਪਿੱਛੇ ਮੈਂ ਤੁਹਾਡੇ ਨਾਲ। ਭਾਈ। ਇਹਨਾਂ ਨੇ ਮੈਂ ਮੈਂ ਲੈ ਲੈਂਦਾ ਮੈਂ ਬਾਜੀ ਆਓ।
ਕੀ ਕਰੀ ਜਾਂਦਾ ਤੂੰ? ਭਾਜੀ, ਇੱਧਰ ਦੇਖਿਓ। ਓਏ ਅੰਬ ਗਿਆ ਓਏ।
ਫਰੂਟ ਖਿਲਾ ਦੇ ਭਾਈ। ਆਓ ਜੀ, ਕੇਲਾ ਖਵਾ ਦੇ, ਕੇਲਾ ਖਵਾ ਦੇ। ਫੋਟੋ ਕਰੇ।
ਬਾਏ ਬਾਏ ਖਾਲਸਾ ਜੀ।
ਸੋਨਿਹਾਲ, ਸਤਿ ਸ੍ਰੀ ਅਕਾਲ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਰਦਾਰ ਤਰਨਜੀਤ ਸਿੰਘ ਸੰਧੂ ਕਰ ਲਈ, ਕਰ ਲਈ, ਸਰਦਾਰ ਤਰਨਜੀਤ ਸਿੰਘ ਸੰਧੂ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ।
ਅਸੀਂ ਬਾਜ਼ਾਰ 'ਚ ਖੁੱਲ੍ਹ ਕੇ ਨਿਕਲੇ ਹਾਂ। ਸਾਰੇ ਬਾਜ਼ਾਰ ਵਾਲੇ ਤੇ ਹੋਰ ਅਜਨਾਲਾ ਦੇ ਲੋਕ ਆ ਕੇ ਮਿਲ ਰਹੇ ਨੇ, ਆਪਣੀਆਂ ਗੱਲਾਂ ਵੀ ਦੱਸ ਰਹੇ ਨੇ ਤੇ ਜਿਹੜੀਆਂ ਡਿਵੈਲਪਮੈਂਟ ਦੀਆਂ ਗੱਲਾਂ ਮੈਂ ਕਰਦਾ ਹਾਂ, ਉਹ ਵੀ ਸੁਣਦੇ ਨੇ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਪਿਆਰ ਇੱਥੋਂ ਸਾਹਮਣੇ ਦਿਖਦਾ ਆ ਤੇ ਇਹਦਾ ਇਹੋ ਹੀ ਸਿੱਧਾ ਇਸ਼ਾਰਾ ਆ ਕਿ ਲੋਕ ਇਸ ਵੇਲੇ ਅਜਨਾਲੇ ਦੀ ਡਿਵੈਲਪਮੈਂਟ ਚਾਹੁੰਦੇ ਨੇ ਤੇ ਜਿਹੜੀਆਂ ਮੁਸ਼ਕਲਾਂ ਅਜਨਾਲੇ 'ਚ ਹੈਗੀਆਂ ਆ, ਕਾਨੂੰਨੀ ਵਿਵਸਥਾ ਦੀ ਤਾਂ ਪਤਾ ਹੀ ਆ, ਲੇਕਿਨ ਇਹਦੇ ਨਾਲ ਡਰੱਗਸ ਦੀ ਤੇ ਵਿੱਦਿਆ ਦੀ, ਖਾਸ ਤੌਰ ਤੇ ਜਿਹੜੇ ਬੱਚਿਆਂ ਨੂੰ ਤੇ ਜਿੰਨੇ ਸਾਡੇ ਭਰਾ ਭੈਣ ਇੱਥੇ ਦੁਕਾਨਾਂ ਵਾਲੇ ਨੇ, ਇਹਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ ਔਰ ਇਹ ਇਨਕਮਾਂ ਤਾਂ ਹੀ ਵਧਣਗੀਆਂ ਅਗਰ ਇਹਨਾਂ ਦੇ ਜਿਹੜੇ ਪ੍ਰੋਡਕਟਸ ਨੇ ਇੱਥੋਂ ਦੇ ਅਸੀਂ ਬਾਹਰ ਲੈ ਜਾਈਏ ਔਰ ਬਾਹਰ ਲਿਜਾਣੇ ਜ਼ਿਆਦਾ ਮੁਸ਼ਕਲ ਨਹੀਂ ਆ। ਅਜਨਾਲਾ ਆਪਣਾ ਰਾਜਾ ਸਾਂਸੀ ਏਅਰਪੋਰਟ ਇੱਥੋਂ ਬਹੁਤ ਕੁ-
ਕਿੰਨਾ ਕੁ ਪਿਆਰ ਮਿਲ ਰਿਹਾ ਜੀ ਅੱਜ ਅਜਨਾਲਾ ਦੇ ਵਿੱਚ? ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ, ਨਾਲ ਜੋਖਿਆ ਵੀ ਜਾ ਰਿਹਾ ਵਾ ਸਿੱਕਿਆਂ ਨਾਲ।
ਮੇਨ ਗੱਲ ਹੈ ਕਿ ਬੀਜੇਪੀ ਦਾ ਜਿਹੜਾ ਅ, ਆਪਾਂ ਹਰ ਵਾਰੀ ਦੇਖਦੇ ਹਾਂ ਕਿ ਇਸ ਤਰੀਕੇ ਨਾਲ ਡੋਰ ਟੂ ਡੋਰ ਕੰਪੇਨ ਕਦੀ ਨਹੀਂ ਹੋਈ ਇਸ ਲੈਵਲ ਦੇ ਉੱਤੇ ਜਿਸ ਤਰੀਕੇ ਨਾਲ ਤੁਸੀਂ ਕਰ ਰਹੇ ਹੋ। ਸੋ ਕਿੱਦਾਂ ਦਾ ਮਹਿਸੂਸ ਹੋ ਰਿਹਾ ਔਰ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ?
ਨਹੀਂ, ਇਹ ਜ਼ਰੂਰੀ ਸੀਗਾ ਕਿ ਲੋਕਾਂ ਨੂੰ ਜਾ ਕੇ ਡਿਵੈਲਪਮੈਂਟ ਦਾ ਮੈਸੇਜ ਔਰ ਜੋ ਭਾਰਤ 'ਚ ਹੋ ਰਿਹਾ, ਜਿਹੜਾ ਅੰਮ੍ਰਿਤਸਰ ਤੇ ਅਜਨਾਲਾ ਮਿਸ ਕਰ ਰਿਹਾ, ਉਹਨਾਂ ਨੂੰ ਜਾ ਕੇ ਉਹਦੇ ਬਾਰੇ ਦੱਸੀਏ ਤੇ ਉਹ ਮੈਨੂੰ ਲੱਗਦਾ ਐਤਕਾਂ ਇਲੈਕਸ਼ਨਾਂ 'ਚ ਦਿਖੀ ਜਾਣਾ, ਕਿਉਂਕਿ ਮੌਜੂਦਾ ਸਰਕਾਰ ਤੇ ਉਹ ਤੋਂ ਪਹਿਲੀ ਸਰਕਾਰ ਨੇ ਕੁਝ ਨਹੀਂ ਕੀਤਾ। ਪਿਛਲੇ ਦਸ ਸਾਲ 'ਚ ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ ਤੇ ਅਸੀਂ ਜਿਹੜਾ ਮੁੱਦਾ ਚੁੱਕ ਰਹੇ ਹਾਂ, ਜਿਹੜੇ ਡਿਵੈਲਪਮੈਂਟ ਦੀਆਂ ਗੱਲਾਂ ਕਰ ਰਹੇ ਹਾਂ, ਜਿਹੜੀਆਂ ਸਕੀਮਾਂ ਨੇ ਇੱਥੇ ਇੰਪਲੀਮੈਂਟ ਨਹੀਂ ਹੋਈਆਂ, ਉਹਨਾਂ ਨੂੰ ਇੱਥੇ ਲੈ ਕੇ ਆਉਣਾ ਆ। ਤੇ ਆਹ ਜਿਹੜਾ ਤੁਸੀਂ ਰਿਸਪੌਂਸ ਦੇਖ ਰਹੇ ਹੋ ਲੋਕਾਂ ਦਾ, ਅਸੀਂ ਤਾਂ ਆਮ ਲੋਕਾਂ ਨੂੰ ਜਾ ਕੇ ਮਿਲਦੇ ਹਾਂ। ਆਪਣੇ ਤੁਸੀਂ ਦੇਖਿਆ ਦੁਕਾਨਾਂ 'ਚ ਵੀ ਜਾ ਕੇ ਆਪਣੇ ਜਿਹੜੇ ਭਰਾ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਿਹੜੇ ਉੱਥੇ ਬੈਠੇ ਨੇ, ਜਿਹੜੇ ਇੱਥੋਂ ਕੋਈ ਖਰੀਦਦਾਸ਼ਤ ਕਰਨ ਆਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਾਰਿਆਂ ਤੋਂ ਸਾਨੂੰ ਚੰਗਾ ਇੱਕ ਪੋਜ਼ੀਟਿਵ ਤੇ ਗਾਂਹ ਦੀ ਸੋਚ ਵਾਲਾ ਰਿਐਕਸ਼ਨ ਮਿਲ ਰਿਹਾ।
ਕੁਝ ਕਿਸਾਨ ਜਥੇਬੰਦੀਆਂ ਵੱਲੋਂ ਵੀ ਅੱਜ ਵਿਰੋਧ ਕੀਤਾ ਗਿਆ।
ਦੇਖੋ, ਇਹ ਪੋਲੀਟਿਕਸ ਤਾਂ ਕਰਦੇ ਹੀ ਰਹਿੰਦੇ ਆ। ਮੈਂ ਤਾਂ ਫਿਰ ਇਹੋ ਹੀ ਕਹਿੰਦਾ ਆ ਕਿ ਇਹ ਜਿਹੜੇ ਜਥੇਬੰਦੀਆਂ ਨੇ, ਇਹਨਾਂ ਦਾ ਸਭ ਤੋਂ ਵੱਡਾ ਆਬਜੈਕਟਿਵ ਹੋਣਾ ਚਾਹੀਦਾ ਕਿਸਾਨਾਂ ਲਈ, ਪੋਲੀਟਿਕਸ ਨਹੀਂ। ਇਹ ਟਾਈਮ ਆ ਗਿਆ ਪੋਲੀਟਿਕਸ ਬੰਦ ਕਰਨ। ਪਿਛਲੇ ਕਈ ਸਾਲਾਂ ਦਾ ਇਹਨਾਂ ਨੇ ਕਿਸਾਨਾਂ ਦਾ ਭੱਠਾ ਹੀ ਬਿਠਾਇਆ ਹੈ। ਅਸੀਂ ਵੀ ਕਿਸਾਨ ਆ, ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ, ਉਹਦੇ ਤੇ ਗੱਲ ਕਰਨ। ਉਹ ਵਿਰੋਧ ਨਾਲ ਨਹੀਂ ਗੱਲ ਹੁੰਦੀ, ਉਹ ਗੱਲ ਕਰਨ ਨਾਲ ਗੱਲ ਹੁੰਦੀ।
ਜਿੰਨਾ ਟਾਈਮ ਤੁਸੀਂ ਚੌਂਕ ਦੇ ਲਾਗੇ ਸੀਗੇ ਓਨਾ ਚਿਰ ਹੀ ਉਹ ਰੁਕੇ, ਉਸ ਤੋਂ ਬਾਅਦ ਹੁਣ ਚਲੇ ਗਏ।
ਚਲੋ ਉਹਨਾਂ ਦੀ ਮਰਜ਼ੀ ਆ। ਤਦੇ ਮੈਂ ਕਿਹਾ ਪੋਲੀਟਿਕਸ ਖੇਡਦੇ ਨੇ, ਉਹ ਤੋਂ ਜ਼ਿਆਦਾ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਤੁਸੀਂ ਤਾਂ ਸਮਝਦੇ ਹੋ ਕਿਹੋ ਜਿਹੀਆਂ ਗੱਲਾਂ ਖੇਡਦੇ ਨੇ। ਲੇਕਿਨ ਇੱਥੋਂ ਪੰਜਾਬ ਦੀ ਸਰਕਾਰ ਤੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਸਾਹਿਬ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਡਿਵੈਲਪਮੈਂਟ ਲਈ, ਕਿਉਂਕਿ ਲੋਕਾਂ ਨੇ ਦੋ ਵਾਰੀ ਉਹਨਾਂ ਨੂੰ ਇਲੈਕਟ ਕੀਤਾ। ਅੱਗੇ ਤਾਂ ਥੋੜ੍ਹੀ ਸ਼ਰਮ ਚਾਹੀਦੀ ਆ ਕਿ ਐਤਕਾਂ ਖੁਸ਼ੀ ਇਹ ਆ ਕਿ ਸਾਰੇ ਹੁਣ ਡਿਵੈਲਪਮੈਂਟ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਇਹ ਜਿਹੜੀ ਮਿੱਟੀ ਮੇਰੇ 'ਤੇ ਸੁੱਟਦੇ ਸੀ ਉਹ ਲੱਗਦਾ ਇਹ ਹਟ ਗਏ, ਨਹੀਂ ਹਟੇ ਤਾਂ ਆਪਣੇ ਆਪ ਸਮਝ ਜਾਣਗੇ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਰਦਾਰ ਤਰਨਜੀਤ ਸੰਧੂ ਸਾਹਿਬ ਸਮੁੰਦਰੀ ਸਾਹਿਬ ਦਾ, ਜਿਹੜੇ ਸਾਡੇ ਭਾਜਪਾ ਲੋਕ ਸਭਾ ਅੰਮ੍ਰਿਤਸਰ ਦੇ ਉਮੀਦਵਾਰ ਨੇ, ਕਿ ਇਹਨਾਂ ਨੇ ਅੱਜ ਸਾਡੇ ਅੱਜ ਡੋਰ ਟੂ ਡੋਰ ਅਜਨਾਲੇ ਬਾਜ਼ਾਰ 'ਚ ਹਰ ਧਰਮ ਹਰ ਮਜ਼ਹਬ ਦੀ ਦੁਕਾਨ ਤੇ ਜਾ ਕੇ ਅੱਬੇ ਵੋਟਾਂ ਲਈ ਬੇਨਤੀ ਕੀਤੀ ਆ। ਤੇ ਜਿੰਨਾ ਪਿਆਰ ਤੇ ਸਤਿਕਾਰ ਵਿਧਾਨ ਸਭਾ ਹਲਕਾ ਅਜਨਾਲੇ 'ਚੋਂ ਹਰ ਧਰਮ ਦਾ, ਹਰ ਮਜ਼ਹਬ ਦਾ, ਕਿਸਾਨ ਦਾ, ਮਜ਼ਦੂਰ ਦਾ, ਦਲਿਤ ਦਾ, ਮੁਲਾਜ਼ਮ ਦਾ ਮਿਲ ਰਿਹਾ, ਮੇਰੇ ਕੋਲ ਕੋਈ ਸ਼ਬਦ ਨਹੀਂ, ਕੋਈ ਅਲਫਾਜ਼ ਨਹੀਂ ਜਿਨ੍ਹਾਂ ਨਾਲ ਮੈਂ ਧੰਨਵਾਦ ਧੰਨਵਾਦ ਕਰ ਸਕਾਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਆਪਾਂ ਜੇ ਪੰਜਾਬ ਨੂੰ ਸੁਧਾਰਨਾ ਆ, ਜੇ ਆਪਣੇ ਜ਼ਿਲ੍ਹੇ ਨੂੰ ਸੁਧਾਰਨਾ, ਜੇ ਨਸ਼ੇ ਬੰਦ ਕਰਾਉਣੇ ਆ, ਜੇ ਗੁੰਡਾਗਰਦੀਆਂ ਬੰਦ ਕਰਾਉਣੀਆਂ, ਜੇ ਜੇ ਅਜਨਾਲੇ 'ਚ ਲੁੱਟਾਂ ਖੋਹਾਂ ਜਿਹੜੀਆਂ ਦਿਨ ਦਿਹਾੜੇ ਹੁੰਦੀਆਂ, ਜੇ ਲਾਅ ਐਂਡ ਆਰਡਰ ਦੀ ਕਿਹੜਾ ਜਨਾਜ਼ਾ ਨਿਕਲਿਆ ਪਿਆ ਜੇ, ਉਹ ਬੰਦ ਕਰਾਉਣੇ ਜੇ, ਇਹ ਸਿਰਫ ਭਾਰਤੀ ਜਨਤਾ ਪਾਰਟੀ ਕਰ ਸਕਦੀ ਜੇ। ਜੇ ਕਿਸਾਨੀ ਨੂੰ ਉੱਚਾ ਚੁੱਕਣਾ ਜੇ, ਜੇ ਲੋਕ ਭਲਾਈ ਸਕੀਮਾਂ ਆਪਣੀਆਂ ਲਾਗੂ ਕਰਾਉਣੀਆਂ ਜੇ, ਜੋ ਸੈਂਟਰ ਦੀਆਂ ਸਕੀਮਾਂ ਆ ਰਹੀਆਂ ਨੇ, ਮੈਨੂੰ ਸ਼ਰਮ ਨਾਲ ਗੱਲ ਕਰਨੀ ਪੈਂਦੀ ਪਈ ਆ। ਸੱਤ ਸਾਲ ਹੋ ਗਏ ਆ, ਪਹਿਲਾਂ ਪੰਜ ਸਾਲ ਕਾਂਗਰਸ ਰਹੀ ਆ ਔਰ ਦੋ ਸਾਲ ਹੁਣ ਆਪ ਦੀ ਸਰਕਾਰ ਰਹੀ ਆ। ਇੱਥੋਂ ਦਾ ਜਿਹੜਾ ਮੌਜੂਦਾ ਐਮ ਪੀ ਵੀ ਤੇ ਦੂਸਰਾ ਜਿਹੜਾ ਮੌਜੂਦਾ ਇੱਥੋਂ ਦਾ ਮੰਤਰੀ ਵੀ ਆ, ਇਹਨਾਂ ਦਾ ਬੇੜਾ ਗਰਕ ਹੋਇਆ ਪਿਆ, ਸਵਾਏ ਬਗਾਨੀ ਮੁੱਛਾਂ ਸ਼ਾਹ ਬਣਨ ਤੋਂ ਕੁਛ ਨਹੀਂ ਕਰਦੇ ਪਏ। ਕਿਹੜੀਆਂ ਸੈਂਟਰ ਵੱਲੋਂ ਮੋਦੀ ਸਾਹਿਬ ਦੀਆਂ ਲੋਕ ਭਲਾਈ ਸਕੀਮਾਂ, ਭਾਵੇਂ ਕਿਸਾਨਾਂ ਦੀਆਂ, ਗਰੀਬਾਂ ਦੀਆਂ, ਦਲਿਤਾਂ ਦੀਆਂ, ਮੁਲਾਜ਼ਮਾਂ ਪ੍ਰਤੀ ਜੋ ਵੀ ਪੈਕੇਜ ਆਉਂਦੇ ਪਏ ਆ, ਇਹ ਰੋਕਥਾਮ ਕਰਕੇ ਸਭ ਚੰਡੀਗੜ੍ਹ ਬੰਦ ਕਰ ਦਿੰਦੇ ਆ ਤੇ ਇੱਥੇ ਆਣ ਕੇ ਆਪਣੀਆਂ ਬੀਨਾਂ ਕੁੱਟਦੇ ਆ। ਆ ਸੜਕਾਂ ਦਾ ਜਿਹੜਾ ਜਾਲ ਵਿਛਿਆ ਆ, ਇਹ ਗਡਕਰੀ ਸਾਹਿਬ ਦੀ ਦੇਣ ਆ। ਰਾਜਸਥਾਨ ਤੋਂ ਲੈ ਕੇ ਤੋੜ ਡੇਰੇ ਬਾਬੇ ਨਾਨਕ ਤੱਕ, ਅਜਨਾਲੇ ਚੌਂਕ ਤੋਂ ਲੈ ਕੇ ਤਲਵੰਡੀ ਨਾਰ, ਤਲਵੰਡੀ ਨਾਰ ਤੋਂ ਰਮਦਾਸ ਬਾਬਾ ਬੁੱਢਾ ਸਾਹਿਬ ਦੇ ਚਰਨ ਛੋਹ ਬਰਾਬਰ ਧਰਤੀ ਨੂੰ ਪਚਵੰਜਾ ਕਰੋੜ ਰੁਪਏ ਸੈਂਟਰ ਦੇ ਗਡਕਰੀ ਸਾਹਿਬ ਨੇ ਭੇਜੇ ਤੇ ਇਹ ਆਪਣੇ ਲਾ ਕੇ ਬੋਰਡ ਜੇ ਤੇ ਮੁੱਛਾਂ ਨੂੰ ਤਾ ਦਿੰਦੇ, ਲੱਡੂ ਖਾ ਕੇ ਲਾਚੀਆਂ ਦੋ ਚੱਬ ਕੇ ਤੇ ਉਹ ਜਾਂਦੇ ਆ। ਸਾਰਾ ਵਿਕਾਸ ਸੈਂਟਰ ਸਰਕਾਰ ਕਰਾਉਂਦੀ ਪਈ ਆ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਨੇ। ਮੈਂ ਧੰਨਵਾਦੀ ਹਾਂ ਤਰਨਜੀਤ ਸਿੰਘ ਸੰਧੂ ਸਾਹਿਬ ਦਾ, ਸਮੁੰਦਰੀ ਸਾਹਿਬ ਦਾ, ਕਿ ਸਭ ਤੋਂ ਇਹਨਾਂ ਦੇ ਪੈ- ਇਹਨਾਂ ਦੇ ਕੈਂਡੀਡੇਟ ਬਣਨ ਤੋਂ ਪਹਿਲਾਂ ਹੀ ਇਹਨਾਂ ਨੇ ਮੈਂ ਬੇਨਤੀਆਂ ਕੀਤੀਆਂ ਬਾਰਡਰ ਦੀਆਂ ਜ਼ਿਮੀਂਦਾਰਾਂ ਦੀਆਂ ਸਮੱਸਿਆਵਾਂ। ਸਭ ਤੋਂ ਪਹਿਲਾਂ ਤਾਰਾਂ ਦੀ ਸਮੱਸਿਆ ਹੀ ਚਾਹੁੰਦੇ ਹਾਂ ਜ਼ੀਰੋ ਲਾਈਨ ਤੇ ਜਾਵੇ। ਇੱਕ ਸੌ ਸਤਵੰਜਾ ਕਰੋੜ ਦੇ ਇਹਨਾਂ ਨੇ ਟੈਂਡਰ ਕਰਾਤੇ ਆ। ਇਲੈਕਸ਼ਨ ਕੋਡ ਲੱਗਣ ਤੋਂ ਪਹਿਲਾਂ ਦੀ ਇਹ ਗੱਲ ਆ, ਇਲੈਕਸ਼ਨ ਕੋਡ ਬਾਅਦ ਚ ਲੱਗਦਾ ਆ। ਬਾਰਾਂ ਚਾਰ ਨੂੰ ਟੈਂਡਰ ਹੋ ਗਏ ਨੇ। ਇੱਕ ਸੌ ਸਤਵੰਜਾ ਕਰੋੜ ਪਠਾਨਕੋਟ ਤੋਂ ਲੈ ਕੇ ਆਪਣੇ ਬੋਹਰ ਤੱਕ ਇਹ ਟੈਂਡਰ ਹੋ ਗਏ ਆ। ਇਹ ਜ਼ੀਰੋ ਲਾਈਨ ਤੇ ਤਾਰ ਚੱਲ ਜਾਣੀ ਆ। ਅੱਠ ਹਜ਼ਾਰ ਏਕੜ ਮੇਰੇ ਹਲਕੇ ਦੇ, ਮੈਂ ਆਪਣੇ ਮਾਝੇ ਦੀ ਗੱਲ ਕਰਨ ਲੱਗਾ, ਜਿਹ 'ਚ ਰਾਜਸਾਂਸੀ ਹਲਕਾ, ਅਜਨਾਲਾ ਹਲਕਾ, ਅਟਾਰੀ ਹਲਕਾ, ਅੱਠ ਤੋਂ ਨੌ ਹਜ਼ਾਰ ਏਕੜ ਜਿਹੜੀ ਜ਼ਮੀਨ ਹੈ ਜ਼ਿਮੀਂਦਾਰਾਂ ਨੂੰ ਜਿਹੜਾ ਤੰਗੀ ਆਉਂਦੀ ਸੀ ਬੀ ਐਸ ਐਫ ਦੀ, ਉਹ ਦੂਰ ਹੋ ਜਾਣੀ ਆ। ਉੱਥੇ ਸੜਕ ਦਾ ਜਾਲ ਵੀ ਵਿਛਣਾ। ਇਹ ਸਾਰੀਆਂ ਦੇਣਾਂ ਸਾ ਤਰਨਜੀਤ ਸੰਧੂ ਸਾਹਿਬ, ਬਾਕੀ ਸਾਡੇ ਮੋਦੀ ਸਾਹਿਬ ਜਿੱਦਾਂ ਦੀ ਸਰਕਾਰ ਆ, ਹੋਰ ਵੀ ਬੜੀਆਂ ਨਿੱਕੀਆਂ ਨੇ ਇੱਕ ਸੌ ਸਾਡੀਆਂ ਜਿਹੜੀਆਂ ਮੁਸ਼ਕਲਾਂ ਹੈਗੀਆਂ, ਜਿਸ ਤਰ੍ਹਾਂ ਪਲਟੂਨ ਬ੍ਰਿਜ ਆ ਬਾਰਡਰ ਦੇ ਉੱਤੇ, ਉਹ ਪ- ਪੱਕੇ ਬਣਾਵਾਂਗੇ ਪੁੱਲ। ਉਹ ਜਦੋਂ ਬਰਸਾਤ ਆਉਂਦੀ ਹੈ ਲਾਹੁਣੇ ਪੈਂਦੀ ਆ, ਕੋਈ ਰੁੜ ਜਾਂਦਾ ਆ, ਕੋਈ ਮਾੜੀ ਹਾਲਤ ਜਿਹੜੇ ਹੁੰਦਾ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਮਝਦਾਰ ਜੇ ਤੁਸੀਂ, ਯੂਪੀ ਵੇਖ ਲਓ, ਹਰਿਆਣਾ ਵੇਖ ਲਓ, ਰਾਜਸਥਾਨ ਵੇਖ ਲਓ, ਡਬਲ ਇੰਜਨ ਦੀ ਸਰਕਾਰ ਬਣਾਵਾਂਗੇ ਤੇ ਪੰਜਾਬ ਦੀ ਗਤੀ ਹੋਣੀ ਜੇ, ਨਹੀਂ ਤੇ ਕਿਸੇ ਨੇ ਨਹੀਂ ਪੁੱਛਣਾ। ਇਹ ਸਾਰੇ ਪਹਿਲੀ ਵਾਰੀ ਆ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਕਿ ਸਾਡੀ ਪੰਜਾਬ ਪੁਲਿਸ ਨੂੰ ਤਨਖਾਹ ਨਹੀਂ ਮਿਲੀ ਇਸ ਮਹੀਨੇ ਦੀ। ਬੇੜਾ ਗਰਕ ਹੋਇਆ ਪਿਆ ਇਸ ਭਗਵੰਤ ਮਾਨ ਦੀ ਸਰਕਾਰ ਦਾ, ਇਸ ਆਪ ਦੀ ਸਰਕਾਰ ਦਾ ਬੇੜਾ ਗਰਕ ਹੋ ਗਿਆ ਜੀ। ਪੱਚੀ ਸੌ ਕਰੋੜ ਰੁਪਇਆ ਤਨਖਾਹਾਂ ਦੇਣ ਨੂੰ ਕਰਜ਼ਾ ਲੈ ਲਿਆ ਜਿਹਨੇ। ਤੇ ਇਹ ਮੋਦੀ ਸਾਹਿਬ ਬਿਲਕੁਲ ਸਹੀ ਕਹਿੰਦੇ ਆ, ਸੰਧੂ ਸਾਹਿਬ ਬਿਲਕੁਲ ਸਹੀ ਕਹਿੰਦੇ ਆ ਕਿ ਸੇਵਾ ਕਰਨ ਦਾ ਮੌਕਾ ਦਿਓ। ਜਿਹੜੀਆਂ ਵੀ ਆਪਣੀਆਂ ਸਾਂਝੀਆਂ ਸਮੱਸਿਆਵਾਂ ਨੇ ਡਿਵੈਲਪਮੈਂਟ ਦੀਆਂ, ਲਾਅ ਐਂਡ ਆਰਡਰ ਦੀਆਂ, ਕਿਸਾਨੀ ਪ੍ਰਤੀ, ਮਜ਼ਦੂਰਾਂ ਪ੍ਰਤੀ, ਦਲਿਤਾਂ ਪ੍ਰਤੀ, ਉਹ ਜੇ ਹੱਲ ਕਰਾ ਸਕਦੀ ਆ ਤੇ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਦੇ ਤੇ ਸਾਡੇ ਜਿਹੜੇ ਉਮੀਦਵਾਰ ਆ ਸਾ ਤਰਨਜੀਤ ਸੰਧੂ ਦੀ ਅਗਵਾਈ 'ਚ, ਮੇਰੀ ਹੱਥ ਜੋੜ ਕੇ ਬੇਨਤੀ ਜੇ, ਇਹ ਇਹਨਾਂ ਦਾ ਇਤਿਹਾਸ ਵੇਖ ਲਓ ਸਮੁੰਦਰੀ ਸਾਹਿਬ ਦਾ, ਜੇ ਇਹਨਾਂ ਦਾ ਪਿਛੋਕੜ ਵੇਖੀਏ, ਇਹਨਾਂ ਦੇ ਵੇਖ ਲਈਏ, ਦੇਸ਼ ਦੀ, ਸੂਬੇ ਦੀ, ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਨਾਂ ਕੀਤਾ ਆ, ਅੰਬੈਸਡਰ ਰਹੇ ਨੇ ਅਮਰੀਕਾ 'ਚ ਆ। ਮੈਨੂੰ ਮਾਣ ਆ ਇਹ ਜਿਹੜੀ ਸੇਵਾ ਇਬਰਾਹਿਮਪੁਰ ਇੱਕ ਸਾਡਾ ਮੁੰਡਾ ਅਮਰੀਕਾ 'ਚ ਐਕਸੀਡੈਂਟ ਨਾਲ ਪੂਰਾ ਆ, ਮੈਂ ਪਰਸੋਂ ਨਾਲ ਹਾਂ, ਪੰਦਰਾਂ ਮਿੰਟ ਨਹੀਂ ਲੱਗੇ, ਮੈਂ ਗੱਡੀ ਦੇ ਵਿੱਚ ਹੀ ਹਾਂ, ਕੁਦਰਤੀ ਨਾਲ ਉਸ ਨਾਲ ਪੰਦਰਾਂ ਵੀਹ ਮਿੰਟਾਂ 'ਚ ਇਹਨਾਂ ਨੇ ਸਾਰੇ ਸਾਡੇ ਪ੍ਰਬੰਧ ਕਰਕੇ, ਉਹ ਜਿਹੜੀ ਸਾਡੇ ਅ, ਵੀਰ ਦੀ ਬਾਡੀ ਹੈ, ਡੈੱਡ ਬਾਡੀ, ਉਹਦਾ ਪ੍ਰਬੰਧ ਕਰਕੇ ਸਾਨੂੰ ਇੱਥੇ ਵਾਪਸ ਲਿਆ ਕੇ ਦੇ ਰਹੇ ਆ। ਸਾਡੇ ਭਾਗ ਚੰਗੇ ਆ ਕਿ ਸਾਨੂੰ ਇੱਕ ਦੂਰਦਰਸ਼ੀ ਵਾਲਾ ਇਨਸਾਨ ਮਿਲਿਆ, ਜਿਹੜੇ ਸਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋ ਸਕਦਾ। ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਚੋਣ ਨਿਸ਼ਾਨ ਜੇ ਕਮਲ ਦਾ ਫੁੱਲ, ਮੈਂ ਹਰ ਜਗ੍ਹਾ ਕਹਿੰਦਾ, ਕਮਲ ਦਾ ਫੁੱਲ ਕਦੀ ਨਾ ਭੁੱਲ, ਤਗੜੇ ਹੋ ਕੇ ਕਮਲ ਦੇ ਫੁੱਲ ਨੂੰ ਜਿਤਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।